food poisoning ਹੋਣ ਦੇ ਕੀ ਕਾਰਨ ਹੈ? ਬੜੀ ਜ਼ਿਆਦਾ ਨੌਜਵਾਨਾਂ ਨੂੰ ਤੇ ਘੱਟ ਏਜ ਵਾਲੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਇਹ ਜਿਹੜੇ ਕੇਸਿਸ ਨੇ ਵੇਖਣ ਨੂੰ ਮਿਲ ਰਹੇ ਨੇ।
ਹਾਂਜੀ, ਜਿਹੜੀ food poisoning ਹੈ, ਉਹ ਮੇਨ ਰੀਜ਼ਨ ਕੀ ਹੈਗਾ, ਜਿਹੜਾ ਸ- ਸਾਡਾ ਖਾਣ ਪਾਣ ਹੈ ਉਹ ਠੀਕ ਨਹੀਂ ਹੈਗਾ।
ਹੂੰ
ਅਸੀਂ ਆਮ ਤੌਰ ਤੇ ਬਾਹਰ ਤੋਂ ਖਾਣਾ ਮੰਗਾ ਕੇ ਖਾਂਦੇ ਨੇ, ਤਾਂ ਅਸੀਂ ਕਈ ਵਾਰ ਕੀਟਾਣੂ ਵਾਲਾ ਖਾਣਾ ਖਾ ਲੈਂਦੇ ਨੇ, ਜਾਂ ਅਸੀਂ ਯਾਰ ਖਾਣਾ ਗਰਮ ਵੀ ਕਰ ਰਹੇ ਹੈਗੇ, ਉਹ ਕੀਟਾਣੂ ਮਰ ਵੀ ਜਾ ਰਹੇ ਹੈਗੇ, ਤਾਂ ਉਸ ਤੋਂ ਬਾਅਦ ਜਿਹੜੇ ਟੌਕਸਿਨ, ਜਿਹੜਾ ਪੋਇਜ਼ਨ ਉਹਨਾਂ ਨੇ ਰਿਲੀਜ਼ ਕੀਤਾ ਹੁੰਦਾ ਹੈ, ਉਹ ਕਈ ਵਾਰ ਰਹਿ ਜਾਂਦਾ ਹੈ, ਜਿਸ ਕਰਕੇ ਜਿਹੜਾ food poisoning ਹੈ ਉਹਦੇ ਕੇਸ ਬਹੁਤ ਜ਼ਿਆਦਾ ਜਿਹੜੇ ਨੇ ਉਹ ਅੱਜਕੱਲ੍ਹ ਸਾਨੂੰ ਦੇਖਣੇ ਨੂੰ ਮਿਲ ਰਹੇ ਨੇ।
ਹੂੰ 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 ਜੀ।
ਉਹਦੇ ਲਈ ਅਸੀਂ ਇੱਕ ਕਿੱਟ ਤਿਆਰ ਕੀਤੀ ਹੋਈ ਹੈ, ਜਿਹੜੇ ਕਿ ਆਮ ਲੋਕੀ ਘਰ ਵਿੱਚ ਹੀ ਵਰਤ ਸਕਦੇ ਹੈਗੇ।
ਹੂੰ ਜੀ।
ਸਿਰਫ ਰੰਗ ਦੇ ਬਦਲਣ ਨਾਲ ਹੀ ਉਹ ਪਤਾ ਲਗਾ ਸਕਦੇ ਹੈ ਕਿ ਇਹਦੇ ਵਿੱਚ ਜਿਹੜਾ ਖਾਣਾ ਉਹਨਾਂ ਨੇ ਖਾਇਆ ਹੋਇਆ ਹੈ, ਉਹਦੇ ਵਿੱਚ ਕੀਟਾਣੂ ਹੈਗੇ ਕਿ ਨਹੀਂ ਹੈਗੇ।
ਜੀ। ਅੱਛਾ।
ਇਸ ਕਿੱਟ ਵਿੱਚ ਇੱਕ ਤੁਹਾਨੂੰ ਇਹ ਲਿਕੁਇਡ ਹੈ ਮੀਡੀਆ, ਠੀਕ ਹੈ, ਤੇ ਇੱਕ ਸੋਲਿਡ ਮੀਡੀਆ ਹੈ।
ਹੂੰ ਹੂੰ ਹੂੰ
ਇਹ ਬਾਈਫੇਜ਼ਿਕ ਕਿੱਟ ਹੈ ਤੇ ਇਹਦੇ ਵਿੱਚ ਤੁਸੀਂ ਬਹੁਤ ਥੋੜਾ ਜਿਹਾ ਜਿਹੜਾ ਖਾਣਾ ਹੈ ਉਹ ਪਾਣਾ ਹੈ, ਜਿਹੜਾ ਵੀ ਤੁਸੀਂ ਟੈਸਟ ਕਰਨਾ ਹੈ, ਤੇ ਉਸ ਤੋਂ ਬਾਅਦ ਅਠਤਾਲੀ ਘੰਟੇ ਬਾਅਦ ਤੁਹਾਡੇ ਕੋਲ ਜਿਹੜਾ ਉਹ ਰਿਜ਼ਲਟ ਆ ਜਾਊਗਾ।
ਹੂੰ
ਅਸੀਂ ਜਦੋਂ ਇਹ ਕਿੱਟ ਦਿੰਦੇ ਨੇ, ਨਾਲ ਦੇ ਨਾਲ ਇਹ ਚਾਰਟ ਵੀ ਦਿੰਦੇ ਨੇ, ਜਿਹਦੇ ਵਿੱਚ ਡਿਫਰੈਂਟ ਡਿਫਰੈਂਟ ਸਾਰੇ ਰੰਗ ਦੱਸੇ ਗਏ ਹੈਗੇ ਕਿ ਜੇ ਇਹ ਰੰਗ ਆਂਦਾ ਤਾਂ ਕਿਹੜਾ ਕੀਟਾਣੂ ਮੌਜੂਦ ਹੈ, ਜੇ ਇਹ ਰੰਗ ਆਂਦਾ ਤਾਂ ਕਿਹੜਾ ਕੀਟਾਣੂ ਮੌਜੂਦ।
ਅੱਛਾ।
ਜਿਹੜਾ ਵੀ ਫੂਡ ਸੈਂਪਲ ਤੁਸੀਂ ਟੈਸਟ ਕਰਨਾ ਹੈ, ਉਹ ਬਹੁਤ ਘੱਟ ਕੁਆਂਟੀਟੀ ਵਿੱਚ, ਬਸ ਇੰਨਾ ਕੁ ਕਾਫੀ ਹੈਗਾ।
ਜੀ, ਇਹ ਰਾਈਸ ਨੇ।
ਇਹ ਰਾਈਸ ਨੇ, ਤਾਂ ਬਸ ਸਟਾਪਰ ਲਾ ਕੇ ਤੁਸੀਂ ਇਹਦੇ ਅੰਦਰ ਜਿਹੜਾ ਸੈਂਪਲ ਹੈ ਉਹ ਪਾ ਦੇਣਾ ਹੈ।
ਹੂੰ
ਇਹ ਤੁਸੀਂ ਦੇਖੋ, ਦੋ ਦਾਣੇ ਆ ਗਏ, ਇਹ ਬਹੁਤ ਹੈਗੇ।
ਹਾਂਜੀ। ਆਮ ਪੰਜਾਬੀਆਂ ਘਰਾਂ ਦੇ ਵਿੱਚ ਸਾਗ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਬਣਾ ਕੇ ਰੱਖ ਲੈਂਦੇ, ਬਾਹਰ ਦੇ ਵਿੱਚ ਉਹਨੂੰ ਹੀ ਤੜਕਾ ਮਾਰ ਮਾਰ ਕੇ ਯੂਜ਼ ਕਰਦੇ ਰਹਿੰਦੇ, ਖਾਂਦੇ ਰਹਿੰਦੇ। ਜੇ ਬਾਰ-ਬਾਰ ਗਰਮ ਹੁੰਦਾ ਤੇ ਉਹ ਸਬਜ਼ੀ ਜਿਹੜੀ ਹੈ ਜਾਂ ਉਹ ਵੈਜੀਟੇਬਲ ਜਿਹੜਾ ਸਹੀ ਰਹਿੰਦਾ ਹੈ ਕਿ ਨਹੀਂ ਰਹਿੰਦਾ?
ਇੱਕ ਤਾਂ ਜਿਹੜੀ ਵੀ ਸਬਜ਼ੀ ਹੈ, ਕੋਸ਼ਿਸ਼ ਕਰਿਓ ਕਿ ਫਰੈਸ਼ ਹੀ ਖਾਇਓ, ਤੇ ਜੇ ਤੁਸੀਂ ਫਰਿੱਜ ਵਿੱਚ ਰੱਖ ਰਹੇ ਵੀ ਹੋ ਤਾਂ ਉਸ ਤੋਂ ਬਾਅਦ ਸਿਰਫ ਇੱਕ ਵਾਰ ਗਰਮ ਕਰਕੇ, ਚੰਗੀ ਤਰ੍ਹਾਂ ਗਰਮ ਕਰਕੇ ਉਸ ਤੋਂ ਬਾਅਦ ਸਾਨੂੰ ਇਸਤੇਮਾਲ ਕਰਨੀ ਚਾਹੀਦੀ ਹੈ।
ਹੂੰ ਜੀ।
ਬਾਰ-ਬਾਰ ਗਰਮ ਕਰਨ ਨਾਲ ਜਿਹੜੀ ਸਬਜ਼ੀ ਉਹਦਾ ਨਿਊਟ੍ਰੀਸ਼ਨ ਜਿਹੜਾ ਉਹ ਖਤਮ ਹੋ ਜਾਂਦਾ ਹੈ, ਤਾਂ ਬਾਰ-ਬਾਰ ਤਾਂ ਤੁਸੀਂ ਰੀਹੀਟ ਤਾਂ ਕਰਨੀ ਹੀ ਨਹੀਂ ਹੈਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਜੇਕਰ ਤੁਹਾਨੂੰ ਵੀ ਬਾਰ-ਬਾਰ food poisoning ਹੋ ਰਹੀ ਹੈ, ਤੁਸੀਂ ਵੀ ਬਹੁਤ ਜ਼ਿਆਦਾ ਪਰੇਸ਼ਾਨ ਹੋ, ਤਾਂ ਤੁਹਾਡੇ ਲਈ ਇਹ ਵੀਡੀਓ ਜਿਹੜੀ ਹੈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ। ਇਸ ਵੀਡੀਓ ਨੂੰ ਜਿਹੜਾ ਹੈ ਜਲਦੀ ਤੋਂ ਜਲਦੀ ਜਿਹੜਾ ਸ਼ੇਅਰ ਕਰਕੇ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਾ ਦਿਓ ਜਿਨ੍ਹਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਹੈ food poisoning ਹੁੰਦੀ ਹੈ। ਸੋ ਅੱਜ ਅਸੀਂ ਪੀਏਯੂ ਦੇ ਵਿੱਚ ਮੌਜੂਦ ਆ, ਸਾਡੇ ਨਾਲ ਜਿਹੜੇ ਨੇ ਡਾਕਟਰ ਕੇ ਸ਼ਾਲਿਨੀ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਮੈਮ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਦੱਸੂਗੇ ਕਿ food poisoning ਹੋਣ ਦੇ ਕੀ ਕਾਰਨ ਹੈ? ਕਿੱਦਾਂ ਮਤਲਬ ਕਿ ਅੱਜ ਕੱਲ੍ਹ ਆਪਾਂ ਐ ਨਹੀਂ ਕਹਿੰਦੇ ਕਿ ਲੋਕਾਂ ਨੂੰ ਹੋ ਰਹੀ ਹੈ, ਬੜੀ ਜ਼ਿਆਦਾ ਨੌਜਵਾਨਾਂ ਨੂੰ ਤੇ ਘੱਟ ਏਜ ਵਾਲੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਇਹ ਜਿਹੜੇ ਕੇਸਿਸ ਨੇ ਵੇਖਣ ਨੂੰ ਮਿਲ ਰਹੇ ਨੇ।
ਹਾਂਜੀ, ਜਿਹੜੀ food poisoning ਹੈ ਉਹ ਮੇਨ ਰੀਜ਼ਨ ਕੀ ਹੈਗਾ, ਜਿਹੜਾ ਸਾਡਾ ਖਾਣ ਪਾਣ ਹੈ ਉਹ ਠੀਕ ਨਹੀਂ ਹੈਗਾ।
ਹੂੰ
ਅਸੀਂ ਆਮ ਤੌਰ ਤੇ ਬਾਹਰ ਤੋਂ ਖਾਣਾ ਮੰਗਾ ਕੇ ਖਾਂਦੇ ਨੇ, ਤੇ ਉਹਦੇ ਵਿੱਚ ਕੀ ਹੈ, ਕਈ ਵਾਰ ਜਿਹੜੇ ਕੀਟਾਣੂ ਹੁੰਦੇ ਨੇ ਉਹ ਖਾਣੇ ਵਿੱਚ ਮੌਜੂਦ ਹੁੰਦੇ ਨੇ, ਤਾਂ ਅਸੀਂ ਕਈ ਵਾਰ ਕੀਟਾਣੂ ਵਾਲਾ ਖਾਣਾ ਖਾ ਲੈਂਦੇ ਨੇ, ਜਾਂ ਅਸੀਂ ਯਾਰ ਖਾਣਾ ਗਰਮ ਵੀ ਕਰ ਰਹੇ ਹੈਗੇ, ਉਹ ਕੀਟਾਣੂ ਮਰ ਵੀ ਜਾ ਰਹੇ ਹੈਗੇ, ਤਾਂ ਉਸ ਤੋਂ ਬਾਅਦ ਜਿਹੜੇ ਟੌਕਸਿਨ, ਜਿਹੜਾ ਪੋਇਜ਼ਨ ਉਹਨਾਂ ਨੇ ਰਿਲੀਜ਼ ਕੀਤਾ ਹੁੰਦਾ ਹੈ, ਉਹ ਕਈ ਵਾਰ ਰਹਿ ਜਾਂਦਾ ਹੈ, ਜਿਸ ਕਰਕੇ ਜਿਹੜਾ food poisoning ਹੈ ਉਹਦੇ ਕੇਸ ਬਹੁਤ ਜ਼ਿਆਦਾ ਜਿਹੜੇ ਨੇ ਉਹ ਅੱਜਕੱਲ੍ਹ ਸਾਨੂੰ ਦੇਖਣੇ ਨੂੰ ਮਿਲ ਰਹੇ ਨੇ।
ਹੂੰ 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 ਜੀ। ਜੀ ਮੈਮ, ਤੁਹਾਡੇ ਵੱਲੋਂ ਇੱਕ ਕਿੱਟ ਜਿਹੜੀ ਹੈ ਤਿਆਰ ਕੀਤੀ ਗਈ ਹੈ, ਦੱਸੋਗੇ ਕਿਸ ਤਰੀਕੇ ਨਾਲ ਯੂਜ਼ ਕਰ ਸਕਦੇ ਤੇ ਕਿਸ ਤਰੀਕੇ ਨਾਲ ਆਪਾਂ ਪਤਾ ਕਰ ਸਕਦੇ ਕਿ ਇਸ ਫੂਡ ਤੋਂ ਜਿਹੜਾ ਹੈ ਸਾਨੂੰ food poisoning ਹੋਈ ਹੈ?
ਹਾਂਜੀ, ਐਕਚੁਅਲ ਮੇਂ ਮੇਨ ਇੰਪੋਰਟੈਂਟ ਰੀਜ਼ਨ ਜਿਹੜਾ ਹੈ food poisoning ਦਾ, ਉਹ ਇਹੀ ਹੈ ਕਿ ਉਹਦੇ ਵਿੱਚ ਭੋਜਨ ਖਰਾਬ ਕਰਨ ਵਾਲੇ ਜਾਂ ਫਿਰ ਰੋਗ ਪੈਦਾ ਕਰਨ ਵਾਲੇ ਕੀਟਾਣੂ ਹੁੰਦੇ ਨੇ, ਜਿਹੜੇ ਕਿ ਬਹੁਤ ਕਈ ਵਾਰ ਬਹੁਤ ਕਮ ਸੰਖਿਆ ਵਿੱਚ ਹੁੰਦੇ ਨੇ, ਸਾਨੂੰ ਪਤਾ ਵੀ ਨਹੀਂ ਚੱਲਦਾ ਹੈ ਕਿ ਕੀਟਾਣੂ ਹੈਗੇ, ਸਾਨੂੰ ਟੇਸਟ ਨਾਲ ਪਤਾ ਨਹੀਂ ਚੱਲੂਗਾ।
ਹੂੰ ਜੀ। ਹਾਂ, ਬਿਲਕੁਲ। ਜੀ।
ਤਾਂ ਉਹਦੇ ਲਈ ਅਸੀਂ ਇੱਕ ਕਿੱਟ ਤਿਆਰ ਕੀਤੀ ਹੋਈ ਹੈ, ਜਿਹੜੇ ਕਿ ਆਮ ਲੋਕੀ ਘਰ ਵਿੱਚ ਹੀ ਵਰਤ ਸਕਦੇ ਹੈਗੇ।
ਹੂੰ ਜੀ।
ਸਿਰਫ ਰੰਗ ਦੇ ਬਦਲਣ ਨਾਲ ਹੀ ਉਹ ਪਤਾ ਲਗਾ ਸਕਦੇ ਹੈ ਕਿ ਇਹਦੇ ਵਿੱਚ ਜਿਹੜਾ ਖਾਣਾ ਉਹਨਾਂ ਨੇ ਖਾਇਆ ਹੋਇਆ ਹੈ, ਉਹਦੇ ਵਿੱਚ ਕੀਟਾਣੂ ਹੈਗੇ ਕਿ ਨਹੀਂ ਹੈਗੇ।
ਜੀ। ਅੱਛਾ।
ਹਾਂਜੀ, ਤੇ ਮੇਨ ਚੀਜ਼ ਕੀ ਹੈਗੀ ਇਸ ਕਿੱਟ ਵਿੱਚ, ਤੁਸੀਂ ਦੇਖੋਗੇ ਇਸ ਕਿੱਟ ਵਿੱਚ ਇੱਕ ਤੁਹਾਨੂੰ ਇਹ ਲਿਕੁਇਡ ਹੈ ਮੀਡੀਆ, ਠੀਕ ਹੈ, ਤੇ ਇੱਕ ਸੋਲਿਡ ਮੀਡੀਆ ਹੈ।
ਹੂੰ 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 ਹੂੰ
ਇਹ ਬਾਈਫੇਜ਼ਿਕ ਕਿੱਟ ਹੈ ਤੇ ਇਹਦੇ ਵਿੱਚ ਤੁਸੀਂ ਬਹੁਤ ਥੋੜਾ ਜਿਹਾ ਜਿਹੜਾ ਖਾਣਾ ਹੈ ਉਹ ਪਾਣਾ ਹੈ, ਜਿਹੜਾ ਵੀ ਤੁਸੀਂ ਟੈਸਟ ਕਰਨਾ ਹੈ, ਤੇ ਉਸ ਤੋਂ ਬਾਅਦ ਅਠਤਾਲੀ ਘੰਟੇ ਬਾਅਦ ਤੁਹਾਡੇ ਕੋਲ ਜਿਹੜਾ ਉਹ ਰਿਜ਼ਲਟ ਆ ਜਾਊਗਾ।
ਹੂੰ ਅੱਛਾ, ਰਿਜ਼ਲਟ ਜਿਹੜਾ ਹੈ ਅਠਤਾਲੀ ਘੰਟੇ ਬਾਅਦ ਆਊਗਾ। ਮੈਮ, ਕਿੱਦਾਂ ਪਤਾ ਲੱਗੂਗਾ ਕਿ ਫੂਡ ਜਿਹੜਾ ਖਰਾਬ ਆ, ਇਸਨੇ ਜਿਹੜਾ ਸਾਨੂੰ ਕਾਫੀ ਜ਼ਿਆਦਾ ਨੁਕਸਾਨ ਪਹੁੰਚਾਇਆ? ਉਹਦਾ ਕੋਈ ਰੰਗ ਵਗੈਰਾ ਚੇਂਜ ਹੋਊਗਾ ਜਾਂ ਫਿਰ ਉਹਦੇ ਵਿੱਚ ਕੁਝ ਜਿਹੜੇ ਜੀਵ ਨਿਕਲਣਗੇ, ਕੀਟਾਣੂ ਵਗੈਰਾ ਨਿਕਲਣਗੇ?
ਹਾਂਜੀ, ਇਹਦੇ ਵਿੱਚ ਕੀ ਹੁੰਦਾ, ਇਹਦੇ ਵਿੱਚ ਮੇਨ ਜਿਹੜਾ ਹੈ ਉਹ ਰੰਗ ਚੇਂਜ ਕਰਨ ਤੋਂ ਬਾਅਦ ਹੀ ਪਤਾ ਚੱਲਦਾ ਹੈ ਕਿ ਇਹਦੇ ਵਿੱਚ ਕੀਟਾਣੂ ਹੈਗੇ ਕਿ ਨਹੀਂ ਹੈਗੇ।
ਹੂੰ ਹੂੰ
ਅਗਰ ਤਾਂ ਖਾਣਾ ਕੀਟਾਣੂ ਮੁਕਤ ਹੈ ਤਾਂ ਰੰਗ ਜਿਹੜਾ ਹੈ ਉਹ ਇਹੀ ਜਿਹੜਾ ਸ਼ੀਸ਼ੀ ਦਾ ਤੁਹਾਨੂੰ ਔਰੇਂਜ ਰੰਗ ਦਿਖ ਰਿਹਾ ਹੈ, ਸੰਤਰੀ ਰੰਗ ਦਿਖ ਰਿਹਾ, ਉਹੀ ਰਹੇਗਾ, ਠੀਕ ਹੈ।
ਹੂੰ ਹੂੰ
ਪਰ ਅਗਰ ਕੀਟਾਣੂ ਹੈਗੇ ਤਾਂ ਇਹ ਕਾਲੀ ਪੈ ਜਾਏਗੀ, ਬਰਾਊਨ ਹੋ ਜਾਊਗੀ, ਵਾਈਟ ਪੈ ਜਾਊਗੀ।
ਹੂੰ ਅੱਛਾ।
ਔਰ ਡਿਫਰੈਂਟ ਡਿਫਰੈਂਟ ਅਸੀਂ ਜਦੋਂ ਇਹ ਕਿੱਟ ਦਿੰਦੇ ਨੇ, ਨਾਲ ਦੇ ਨਾਲ ਇਹ ਚਾਰਟ ਵੀ ਦਿੰਦੇ ਨੇ, ਜਿਹਦੇ ਵਿੱਚ ਡਿਫਰੈਂਟ ਡਿਫਰੈਂਟ ਸਾਰੇ ਰੰਗ ਦੱਸੇ ਗਏ ਹੈਗੇ ਕਿ ਜੇ ਇਹ ਰੰਗ ਆਂਦਾ ਤਾਂ ਕਿਹੜਾ ਕੀਟਾਣੂ ਮੌਜੂਦ ਹੈ, ਜੇ ਇਹ ਰੰਗ ਆਂਦਾ ਤਾਂ ਕਿਹੜਾ ਕੀਟਾਣੂ ਮੌਜੂਦ ਹੈ।
ਅੱਛਾ। ਸਾਨੂੰ ਵੀ ਇੱਕ ਵਾਰੀ ਦੱਸੋਗੇ ਕਿ ਇਹ ਜਿਹੜੇ ਡਿਫਰੈਂਟ ਡਿਫਰੈਂਟ ਇਹਦੇ ਵਿੱਚ ਕਲਰ ਦਿਖਾਏ ਗਏ ਨੇ, ਰੈੱਡ ਨੇ, ਯੈਲੋ ਨੇ, ਔਰੇਂਜ ਨੇ, ਤੇ ਦੱਸੋਗੇ ਕਿ ਕੀ ਇਹਦਾ ਮਤਲਬ ਕੀ ਮਤਲਬ ਕਿਹੜੇ ਕਿਹੜੇ ਕੀਟਾਣੂ ਨੇ ਜੋ ਕਿ ਅਵੇਲੇਬਲ ਹੁੰਦੇ ਆ?
ਹਾਂਜੀ, ਇਹ ਟੋਟਲ ਦਸ ਤਰ੍ਹਾਂ ਦੇ ਕੀਟਾਣੂਆਂ ਬਾਰੇ ਦੱਸਦਾ ਹੈ। ਜਿਵੇਂ ਕਿ ਅਗਰ ਅਸੀਂ ਬਰਾਊਨ ਰੰਗ ਆ ਗਿਆ ਹੈ, ਖਰਾਬ ਹੈ, ਤੇ ਇਹਦੇ ਵਿੱਚ ਕਲੈਬਸੀਲਾ ਨਿਮੋਨੀਆ ਹੋ ਸਕਦਾ ਹੈ, ਜਿਹੜਾ ਕਿ ਨਿਮੋਨੀਆ ਕਾਜ਼ ਕਰਦਾ ਹੈ, ਠੀਕ ਹੈ।
ਹੂੰ ਜੀ।
ਉਸੇ ਹਿਸਾਬ ਨਾਲ ਅਗਰ ਜਿਹੜਾ ਹੈ ਉਹ ਵਾਈਟ ਰੰਗ ਦੀ ਉੱਲੀ ਟਾਈਪ ਕੁਛ ਆ ਰਿਹਾ ਹੈ, ਉਹਦੇ ਵਿੱਚ ਬੈਸਿਲਸ ਹੈ, ਜਿਹੜਾ ਬੈਸਿਲਸ ਹੈ ਉਹ food poisoning ਕਾਜ਼ ਕਰਦਾ ਹੈ।
ਹੂੰ
ਉੱਦਾਂ ਹੀ ਅਗਰ ਔਰੇਂਜ ਤੋਂ ਲਾਲ ਰੰਗ ਹੋ ਰਿਹਾ ਹੈ, ਉਹਦੇ ਵਿੱਚ ਇੱਕ ਸ਼ਾਈਜੇਲਾ ਆਰਗੈਨਿਜ਼ਮ ਹੁੰਦਾ ਹੈ, ਜਿਹੜਾ ਡਾਈਸੈਂਟਰੀ ਵਗੈਰਾ ਕਰਦਾ ਹੈ, ਪੇਟ ਵਗੈਰਾ ਖਰਾਬ ਕਰਦਾ ਹੈ।
ਜੀ।
ਤਾਂ ਉਹ ਸਾਰੇ ਦੇ ਸਾਰੇ ਜਿਹੜੇ ਮਾਈਕਰੋ ਆਰਗੈਨਿਜ਼ਮ ਜਾਂ ਅਸੀਂ ਪੈਥੋਜਨਸ ਬੋਲ ਦਿੰਦੇ ਨੇ ਜਾਂ ਕੀਟਾਣੂ ਰੋਗਾਣੂ ਬੋਲ ਦਿੰਦੇ ਨੇ, ਉਹ ਸਾਰੇ ਦੇ ਸਾਰੇ ਇਸ ਕਿੱਟ ਨਾਲ ਅਸੀਂ ਟੈਸਟ ਕਰ ਸਕਦੇ ਹੈਗੇ।
ਹੂੰ ਅੱਛਾ ਮੈਮ, ਇਹ ਤਾਂ ਸਿਰਫ ਇਦਾਂ ਹੁੰਦਾ ਹੈ ਕਿ ਕਈ ਵਾਰੀ ਆਪਾਂ ਉਹੀ ਖਾਣਾ ਘਰ ਵੀ ਖਾ ਰਹੇ, ਉਹੀ ਖਾਣਾ ਸੇਮ ਜਿਹੜਾ ਆਪਾਂ ਬਾਹਰ ਜਾ ਕੇ ਖਾ ਰਹੇ, ਪਰ ਘਰ ਦੇ ਖਾਧੇ ਹੋਏ ਖਾਣੇ ਨਾਲ ਸਾਡੇ ਨਾਲ ਕੁਛ ਨਹੀਂ ਹੁੰਦਾ, ਪਰ ਜਦੋਂ ਆਪਾਂ ਬਾਹਰ ਜਾ ਕੇ ਖਾਂਦੇ ਹਾਂ ਉਹਦੇ ਨਾਲ ਕਿਉਂ food poisoning ਹੁੰਦੀ ਹੋ ਜਾਂਦੀ, ਈਵਨ ਇੰਨੀ ਜ਼ਿਆਦਾ ਹੋ ਜਾਂਦੀ ਹੈ ਕਿ ਕਈ ਵਾਰੀ ਹਫਤੇ ਹਫਤੇ ਤੱਕ, ਇੱਕ ਇੱਕ ਮਹੀਨੇ ਤੱਕ ਬੰਦਾ ਜਿਹੜਾ ਬੈੱਡ ਤੋਂ ਵੀ ਨਹੀਂ ਉੱਠਿਆ ਜਾਂਦਾ ਉਹਦੇ ਤੋਂ।
ਹਾਂਜੀ ਹਾਂਜੀ ਜਿਹੜਾ ਅਸੀਂ ਘਰ ਵਿੱਚ ਖਾਣਾ ਬਣਾਉਂਦੇ ਨੇ, ਉਹਦੇ ਵਿੱਚ ਮੇਨ ਅਸੀਂ ਬਣਾ ਰਹੇ ਨੇ, ਸਾਡੀ ਮਦਰਸ ਕੁੱਕ ਕਰ ਰਹੇ ਨੇ, ਉਹ ਹਾਈਜੀਨ ਦਾ ਪ੍ਰੋਪਰ ਖਿਆਲ ਰੱਖਦੀਆਂ ਨੇ, ਬਿਲਕੁਲ ਸਾਫ਼ ਸੁਥਰੇ ਹੱਥਾਂ ਨਾਲ ਸਾਫ਼ ਭਾਂਡੇ ਇਸਤੇਮਾਲ ਕਰਦੀਆਂ ਨੇ, ਕਿਚਨ ਸਾਡਾ ਸਾਫ਼ ਹੁੰਦਾ ਹੈ।
ਹੂੰ ਬਿਲਕੁਲ।
ਤੇ ਜੇ ਅਸੀਂ ਬਾਹਰ ਤੋਂ ਮੰਗਵਾਉਂਦੇ ਤਾਂ ਆਮ ਤੌਰ 'ਤੇ ਜਿਹੜੇ ਵੀ ਸ਼ੈਫ ਹੈਗੇ, ਜਿਹੜੇ ਵੀ ਲੋਕੀ ਖਾਣਾ ਬਣਾ ਰਹੇ ਨੇ, ਉਹ ਆਪਣੀ ਪ੍ਰੋਪਰ ਹਾਈਜੀਨ ਦਾ ਹੀ ਖਿਆਲ ਨਹੀਂ ਰੱਖਦੇ ਹੈਗੇ। ਮਤਲਬ ਅਸੀਂ ਨਾਰਮਲੀ ਦੇਖਿਆ ਹੀ ਹੋਇਆ ਹੈ, ਚਾਹੇ ਢਾਬੇ ਨੇ, ਰੈਸਟੋਰੈਂਟ, ਜਿਹੜੇ ਵੀ ਪਬਲਿਕ ਪਲੇਸਿਸ ਹੈਗੇ, ਤਾਂ ਉਹ ਕਰਕੇ ਮੇਨ ਰੀਜ਼ਨ ਰਹਿੰਦਾ ਹੈ ਕਿ ਜਿਹੜੇ ਵੀ ਕੀਟਾਣੂ ਵਗੈਰਾ ਹੱਥਾਂ ਵਿੱਚ ਹੈਗੇ ਜਾਂ ਭਾਂਡਿਆਂ ਵਿੱਚ ਹੈਗੇ, ਉਹ ਸਾਰੇ ਦੇ ਸਾਰੇ ਜਿਹੜੇ ਨੇ ਉਹ ਖਾਣੇ ਵਿੱਚ ਆ ਜਾਂਦੇ ਨੇ।
ਹੂੰ ਹੂੰ ਹੂੰ
ਦੂਜੀ ਚੀਜ਼ ਇਹ ਹੁੰਦੀ ਹੈ ਕਿ ਜਦੋਂ ਅਸੀਂ ਘਰ ਵਿੱਚ ਖਾਣਾ ਬਣਾ ਰਹੇ ਨੇ, ਅਸੀਂ ਮੇਨ ਜਿਹੜਾ ਹੈ ਉਹ ਚਾਰ ਪੰਜ ਲੋਕਾਂ ਲਈ, ਆਪਣੇ ਪਰਿਵਾਰ ਲਈ ਬਣਾ ਰਹੇ ਨੇ, ਹੈ ਨਾ।
ਡੈਫੀਨੇਟਲੀ।
ਉੱਥੇ ਕੀ ਹੈ, ਉੱਥੇ ਬਹੁਤ ਜ਼ਿਆਦਾ ਜਣਿਆਂ ਨੇ ਇਕੱਠਾ ਖਾਣਾ ਬਣਦਾ ਹੈ। ਜਦੋਂ ਇਕੱਠਾ ਖਾਣਾ ਬਣਦਾ, ਉਹ ਕਈ ਵਾਰ ਪ੍ਰੋਪਰਲੀ ਹੀਟ ਨਹੀਂ ਹੁੰਦਾ, ਗਰਮ ਨਹੀਂ ਹੁੰਦਾ, ਤਾਂ ਉਹ ਕਰਕੇ ਜਿਹੜੇ ਕੀਟਾਣੂ ਹੈਗੇ ਉਹ ਪ੍ਰੋਪਰਲੀ ਮਰਦੇ ਨਹੀਂ ਹੈਗੇ, ਜਾਂ ਉਹਨਾਂ ਨੇ ਜਿਹੜਾ ਪੋਇਜ਼ਨ ਰਿਲੀਜ਼ ਕੀਤਾ ਹੋਇਆ ਹੈ, ਜਿਹੜਾ ਜ਼ਹਿਰ ਹੈਗਾ, ਉਹ ਨਹੀਂ ਖਤਮ ਹੁੰਦਾ, ਤਾਂ ਉਹ ਕਰਕੇ food poisoning ਦੇ ਕੇਸਿਸ ਜ਼ਿਆਦਾ ਰਹਿੰਦੇ ਨੇ।
ਹੂੰ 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 ਹੂੰ
ਉਸ ਤੋਂ ਇਲਾਵਾ ਕਈ ਵਾਰ ਕਿਆ ਹੁੰਦਾ, ਜੇ ਬਚਿਆ ਹੋਇਆ ਖਾਣਾ ਹੈ ਉਹ ਸਟੋਰ ਕਰਕੇ ਰੱਖ ਲੈਂਦੇ ਨੇ, ਉਹ ਸੁੱਟਦੇ ਨਹੀਂ ਹੈਗੇ, ਤਾਂ ਸਟੋਰ ਕਰਨ ਤੋਂ ਬਾਅਦ ਪ੍ਰੋਪਰਲੀ ਵਿਦਆਊਟ ਹੀਟ ਕੀਤੇ ਉਹ ਸਰਵ ਕਰ ਦਿੰਦੇ ਨੇ, ਤਾਂ ਉਹ ਰੀਜ਼ਨ ਵੀ ਰਹਿੰਦਾ ਜਿਹਦੇ ਵਿੱਚ ਜਿਹੜੇ ਕੀਟਾਣੂ ਹੈਗੇ ਉਹ ਪ੍ਰਫੁੱਲਿਤ ਹੋ ਜਾਂਦੇ ਨੇ, ਤਾਂ ਸਾਨੂੰ ਜਿਹੜਾ ਹੈ ਉਹ ਬਿਮਾਰੀ ਕਾਜ਼ ਕਰਦੇ ਹੈਗੇ।
ਜੀ। ਹੂੰ ਮੈਮ, ਅੱਛਾ ਇੱਕ ਸਵਾਲ ਹੋਰ, ਜਿਵੇਂ ਨਾ ਆਪਾਂ ਦੇਖਦੇ ਹਾਂ ਕਿ ਕਈ ਵਾਰੀ ਆਪਾਂ ਜ਼ਿਆਦਾ ਬਣਾ ਕੇ ਰ- ਰੱਖ ਲੈਂਦੇ, ਮੋਸਟਲੀ ਹੁਣ ਦੀ ਗੱਲ ਕੀਤੀ ਜਾਵੇ, ਜਿਵੇਂ ਆਮ ਪੰਜਾਬੀਆਂ ਘਰਾਂ ਦੇ ਵਿੱਚ ਸਾਗ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਬਣਾ ਕੇ ਰੱਖ ਲੈਂਦੇ, ਬਾਹਰ ਦੇ ਵਿੱਚ ਉਹਨੂੰ ਹੀ ਤੜਕਾ ਮਾਰ ਮਾਰ ਕੇ ਯੂਜ਼ ਕਰਦੇ ਰਹਿੰਦੇ, ਖਾਂਦੇ ਰਹਿੰਦੇ। ਮੈਮ, ਇੱਕ ਸਬਜ਼ੀ ਨੂੰ, ਭਾਵੇਂ ਸਾਗ ਹੋਵੇ ਜਾਂ ਕੋਈ ਵੀ ਫੂਡ ਹੋਵੇ ਜਾਂ ਕੋਈ ਵੀ ਵੈਜਿਸ ਹੋਵੇ, ਕਿੰਨੇ ਟਾਈਮ ਦੇ ਲਈ ਜਿਹੜਾ ਗਰਮ ਕਰਨਾ ਚਾਹੀਦਾ, ਕਿੰਨੀ ਵਾਰ ਜਿਹੜਾ ਗਰਮ ਕਰਨਾ ਚਾਹੀਦਾ? ਤੇ ਗਰਮ ਕਰਨ ਨਾਲ ਇਹ ਸਵਾਲ ਵੀ ਜ਼ਰੂਰ ਪੁੱਛਣਾ ਚਾਹੂੰਗੀ ਕਿ ਕਿ ਜੇ ਬਾਰ-ਬਾਰ ਗਰਮ ਹੁੰਦਾ ਤੇ ਉਹ ਸਬਜ਼ੀ ਜਿਹੜੀ ਹੈ ਜਾਂ ਉਹ ਵੈਜੀਟੇਬਲ ਜਿਹੜਾ ਸਹੀ ਰਹਿੰਦਾ ਹੈ ਕਿ ਨਹੀਂ ਰਹਿੰਦਾ?
ਹਾਂਜੀ, ਇੱਕ ਤਾਂ ਜਿਹੜੀ ਵੀ ਸਬਜ਼ੀ ਹੈ ਕੋਸ਼ਿਸ਼ ਕਰਿਓ ਕਿ ਫਰੈਸ਼ ਹੀ ਖਾਇਓ, ਤੇ ਜੇ ਤੁਸੀਂ ਫਰਿੱਜ ਵਿੱਚ ਰੱਖ ਰਹੇ ਵੀ ਹੋ ਤਾਂ ਉਸ ਤੋਂ ਬਾਅਦ ਸਿਰਫ ਇੱਕ ਵਾਰ ਗਰਮ ਕਰਕੇ, ਚੰਗੀ ਤਰ੍ਹਾਂ ਗਰਮ ਕਰਕੇ ਉਸ ਤੋਂ ਬਾਅਦ ਸਾਨੂੰ ਇਸਤੇਮਾਲ ਕਰਨੀ ਚਾਹੀਦੀ ਹੈ।
ਹੂੰ ਜੀ।
ਤੇ ਬਾਰ-ਬਾਰ ਗਰਮ ਕਰਨ ਨਾਲ ਜਿਹੜੀ ਸਬਜ਼ੀ ਉਹਦਾ ਨਿਊਟ੍ਰੀਸ਼ਨ ਜਿਹੜਾ ਉਹ ਖਤਮ ਹੋ ਜਾਂਦਾ ਹੈ, ਤਾਂ ਬਾਰ-ਬਾਰ ਤਾਂ ਤੁਸੀਂ ਰੀਹੀਟ ਤਾਂ ਕਰਨੀ ਹੀ ਨਹੀਂ ਹੈਗੀ। ਤੁਸੀਂ ਅਗਰ ਇੱਕ ਵਾਰ ਫਰਿੱਜ ਵਿੱਚ ਰੱਖ ਲਈ, ਉਸ ਤੋਂ ਬਾਅਦ ਕੱਢ ਕੇ ਗਰਮ ਕਰਕੇ ਉਹ ਕੋਸ਼ਿਸ਼ ਕਰਨੀ ਕਿ ਤੁਸੀਂ ਕੰਜ਼ਿਊਮ ਕਰ ਲਿਓ।
ਹੂੰ ਮਤਲਬ ਇੰਨੀ ਕੁ ਸਬਜ਼ੀ ਗਰਮ ਕਰੋ ਜਿੰਨੀ ਕਿ ਤੁਸੀਂ ਖਾ ਸਕਦੇ ਹੋ, ਬਾਕੀ ਜਿਹੜਾ ਫਰੀਜ਼ ਦੇ ਵਿੱਚ ਸਟੋਰ ਕਰਕੇ ਰੱਖ ਦਿਓ।
ਹਾਂ, ਉਹ ਤੁਸੀਂ ਕਰ ਸਕਦੇ ਹੋ, ਡਿਪੈਂਡ ਕਰਦਾ ਹੈ ਕਿ ਕਿਹੜੀ ਸਬਜ਼ੀ ਹੈਗੀ।
ਹਾਂ।
ਜਿਵੇਂ ਸਾਗ ਵਗੈਰਾ, ਉਹ ਤਾਂ ਤੁਸੀਂ ਉਨਾ ਕੀ ਕੱਟਦੇ ਹੋ, ਉਨਾ ਕੀ ਗਰਮ ਕਰਦੇ ਹੋ, ਉਨਾ ਕੀ ਬਣਾਉਂਦੇ ਹੋ।
ਹੂੰ
ਪਰ ਕਈ ਵਾਰ ਇਹ ਹੁੰਦਾ ਕਿ ਸਬਜ਼ੀ ਜਿਹੜੀ ਉਹ ਬਹੁਤ ਜ਼ਿਆਦਾ ਪੈਰੀਸ਼ੇਬਲ ਹੈਗੀ ਕਿ ਜ ਮਤਲਬ ਜਲਦੀ ਖਰਾਬ ਹੋ ਸਕਦੀ ਹੈ, ਉਹ ਨਹੀਂ ਤੁਸੀਂ ਬਹੁਤ ਦੇਰ ਤੱਕ ਸਟੋਰ ਕਰਕੇ ਰੱਖਣੀ, ਉਹ ਤੁਸੀਂ ਮਤਲਬ ਨਾਲ ਦੇ ਨਾਲ ਹੀ ਅਗਲੇ ਦਿਨ ਤੁਸੀਂ ਗਰਮ ਕਰਕੇ ਖਾ ਲੈਣੀ ਹੈ।
ਹੂੰ ਹੂੰ ਜੀ। ਜੀ, ਅੱਛਾ ਮੈਮ, ਇਹ ਜਿਹੜਾ ਕਾਰਨ ਹੈ ਕਿ food poisoning ਹੋ ਜਾਂਦੀ ਹੈ, ਇਹ ਸਿਰਫ ਵੈਜੀਟੇਬਲ ਦੇ ਵਿੱਚ ਜਿਹੜੇ ਕੀਟਾਣੂ ਹੁੰਦੇ ਉਹਨਾਂ ਕਰਕੇ ਹੁੰਦੀ ਹੈ ਜਾਂ ਫਿਰ ਜਿਵੇਂ ਕਿ ਆਪਾਂ ਜ਼ਿਆਦਾ ਸਾਫ਼ ਸਫਾਈ ਨਹੀਂ ਵਰਤਦੇ ਉਹਦੇ ਕਰਕੇ ਹੁੰਦੀ ਹੈ?
ਇਹਦੇ ਵਿੱਚ ਨਾ ਦੋਨੋਂ ਹੀ ਰੀਜ਼ਨਸ ਹੈਗੇ, ਮਤਲਬ ਜਦ ਅਸੀਂ ਸਾਫ਼ ਸਫਾਈ ਨਹੀਂ ਵਰਤਦੇ ਉਹਦੇ ਕਰਕੇ ਵੀ ਜੀਵਾਣੂ ਜਾਂ ਕੀਟਾਣੂ ਆਉਂਦੇ ਨੇ।
ਹੂੰ
ਜੇ ਵੈਜੀਟੇਬਲਸ ਅੰਦਰ ਜੀਵਾਣੂ ਜਾਂ ਕੀਟਾਣੂ ਹੈਗੇ ਤੇ ਅਸੀਂ ਚੰਗੀ ਤਰ੍ਹਾਂ ਉਹਨਾਂ ਨੂੰ ਵਾਸ਼ ਸਾਫ਼ ਨਹੀਂ ਕਰ ਰਹੇ ਹੈਗੇ, ਉਹ ਵੀ ਆਉਂਦੇ ਨੇ।
ਹੂੰ
ਤਾਂ ਅਸੀਂ ਫੂਡ ਕਿਸ ਤਰ੍ਹਾਂ ਕੁੱਕ ਕਰ ਰਹੇ ਹੈਗੇ, ਉਹ ਉਹ ਵੀ ਮੇਨ ਰੀਜ਼ਨ ਹੈਗਾ ਜਿਹਦੇ ਕਰਕੇ ਜਿਹੜਾ food poisoning ਵਾਲੇ ਕੀਟਾਣੂ ਜਿਹੜੇ ਨੇ ਉਹ ਫੂਡ ਅੰਦਰ ਰਹਿ ਜਾਂਦੇ ਹੈਗੇ।
ਜੀ।
ਮਤਲਬ ਜ਼ਰੂਰੀ ਨਹੀਂ ਹੈ ਕਿ ਸਾਡੇ ਕੰਟੈਮੀਨੇਸ਼ਨ ਕਰਕੇ ਹੀ ਮਤਲਬ ਕੀਟਾਣੂ ਆ ਰਹੇ ਨੇ ਜਾਂ ਸਬਜ਼ੀਆਂ ਵਿੱਚ ਹੈਗੇ ਤਾਂ ਹੀ ਆ ਰਹੇ ਨੇ, ਉਹ ਡਿਪੈਂਡ ਕਰਦਾ ਹੈ, ਉਹ ਡਿਫਰੈਂਟ ਡਿਫਰੈਂਟ ਕੇਸ ਵਿੱਚ ਡਿਫਰੈਂਟ ਡਿਫਰੈਂਟ ਹੁੰਦਾ ਹੈ।
ਹੂੰ ਹੂੰ ਜੀ।
ਬਟ ਇਹ ਜ਼ਰੂਰ ਹੈ ਕਿ ਸਾਨੂੰ ਹਾਈਜੀਨ ਸਾਫ਼ ਸੁਥਰੇ ਤਰੀਕੇ ਨਾਲ ਹੀ ਖਾਣਾ ਬਣਾਉਣਾ ਚਾਹੀਦਾ ਹੈ, ਕਿਉਂਕਿ ਉਹਦੇ ਲਈ ਮੇਨ ਰੀਜ਼ਨ ਇਹੀ ਹੈਗਾ ਕਿ ਅਸੀਂ ਸਬਜ਼ੀ ਤਾਂ ਵਾਸ਼ ਕਰ ਲੈਂਦੇ ਨੇ, ਪਰ ਸਾਡੇ ਕਈ ਵਾਰ ਹੱਥ ਜਾਂ ਭਾਂਡੇ ਜਿਹੜੇ ਨੇ ਉਹ ਚੰਗੀ ਤਰ੍ਹਾਂ ਵਾਸ਼ ਨਹੀਂ ਹੁੰਦੇ ਨੇ, ਤਾਂ ਉਹ ਜਿਹੜਾ ਹੈ ਉਹ ਮੇਨ ਰੀਜ਼ਨ ਰਹਿੰਦਾ ਹੈ।
ਬਿਲਕੁਲ। ਬਿਲਕੁਲ। ਮੇਨ ਰੀਜ਼ਨ ਹੋ ਸਕਦਾ। ਤੇ ਮੈਮ, ਇੱਥੇ ਹੀ ਆਪਾਂ ਗੱਲ ਕਰ ਲਈਏ ਵੱਡੇ ਵੱਡੇ ਰੈਸਟੋਰੈਂਟ ਦੀ, ਜ਼ੋਮੈਟੋ ਦੀ ਆਪਾਂ ਗੱਲ ਕਰ ਲਈਏ, ਸਵਿਗੀ ਦੀ ਗੱਲ ਕਰ ਲਈਏ, ਉਹਨਾਂ ਦੇ ਵਿੱਚ ਵੀ ਕਈ ਵਾਰੀ ਆਪਾਂ ਕਹਿੰਦੇ ਹਾਂ, ਡਾਕਟਰ ਵੀ ਇਹੀ ਸਲਾਹ ਦਿੰਦੇ ਕਿ ਘਰ ਦਾ ਬਣਿਆ ਹੋਇਆ ਖਾਣਾ ਖਾਓ, ਬਾਹਰਲਾ ਜਿੰਨਾ ਵੀ ਹੋ ਸਕਦਾ ਅਵੋਇਡ ਕਰੋ।
ਹਾਂਜੀ ਹਾਂਜੀ।
ਸਿਰਫ ਇਹੀ ਰੀਜ਼ਨ ਹੈ?
ਅ, ਇੱਕ ਤਾਂ ਇਹ ਰੀਜ਼ਨ ਹੈ ਹੀ ਹੈ ਜਿਹੜਾ ਮਾਈਕਰੋਬਾਇਓਲੋਜੀ ਪੁਆਇੰਟ ਆਫ View ਨਾਲ ਹੈ। ਉਸ ਤੋਂ ਇਲਾਵਾ ਜ਼ੋਮੈਟੋ ਸਵਿਗੀ ਦਾ ਥੋੜਾ ਇਸ ਲਈ ਵੀ ਅ, ਲੋਕੀ ਜਿਹੜਾ ਹੈ ਡਾਕਟਰਸ ਮਨਾ ਕਰਦੇ ਹੈਗੇ ਕਿਉਂਕਿ ਜਿਹੜਾ ਫੂਡ ਸਪਲਾਈ ਹੁੰਦਾ ਹੈ ਉਹ ਪਲਾਸਟਿਕ ਦੇ ਕੰਟੇਨਰਸ ਵਿੱਚ ਹੁੰਦਾ ਹੈ। ਜਿਹੜਾ ਜੋ ਪਲਾਸਟਿਕ ਹੈ ਉਹ ਮੇਨ ਬਾਇਓਡੀਗ੍ਰੇਡੇਬਲ ਨਹੀਂ ਹੈ ਤੇ ਉਹ ਜਿਹੜਾ ਹੈ ਉਹ ਵਨ ਟਾਈਮ ਯੂਜ਼ ਪਲਾਸਟਿਕ, ਉਹਦੇ ਵਿੱਚ ਜਦੋਂ ਅਸੀਂ ਗਰਮ ਖਾਣਾ ਪਾ ਪਾ ਰਹੇ ਨੇ ਤਾਂ ਉਹ ਉਹਦੇ ਜਿਹੜੇ ਨੈਨੋ ਪਾਰਟੀਕਲਸ ਹੈਗੇ ਜਾਂ ਮਾਈਕਰੋ ਪਲਾਸਟਿਕ ਫਾਈਬਰਸ ਜਿਹੜੇ ਨੇ, ਪਾਰਟੀਕਲਸ ਹੈਗੇ, ਉਹ ਖਾਣੇ ਵਿੱਚ ਆ ਜਾਂਦੇ ਨੇ, ਜਿਹੜੇ ਕਿ ਸਾਡੇ ਬਾਡੀ ਅੰਦਰ ਜਾਂਦੇ ਨੇ ਤੇ ਸਾਡੀ ਦੀ ਜਿਹੜੀ ਬਾਡੀ ਡਾਈਜੈਸਟਿਵ ਸਿਸਟਮ ਜਿਹੜਾ ਹੈ ਉਹ ਉਹਨੂੰ ਡਾਈਜੈਸਟ ਨਹੀਂ ਕਰ ਸਕਦਾ ਹੈ, ਤਾਂ ਕਈ ਵਾਰ ਬਾਡੀ ਅੰਦਰ ਹੀ ਰਹਿ ਜਾਂਦੇ ਨੇ, ਜਿਸ ਕਾਰਨ ਕਈ ਗੰਭੀਰ ਬਿਮਾਰੀਆਂ ਹੋ ਜਾਂਦੀਆਂ ਨੇ। ਇਹ ਕਰਕੇ ਡਾਕਟਰਸ ਜਿਹੜੇ ਨੇ ਉਹ ਸਲਾਹ ਦਿੰਦੇ ਨੇ ਕਿ ਤੁਸੀਂ ਘਰ ਦਾ ਬਣਿਆ ਹੋਇਆ ਫਰੈਸ਼ ਫੂਡ ਹੀ ਖਾਇਓ।
ਜੀ, ਤੇ ਮੈਮ ਇਹ ਕਿੱਟ ਬਾਰੇ ਮੈਂ ਦੁਬਾਰਾ ਗੱਲ ਕਰਨਾ ਚਾਹੂੰਗੀ। ਇਹ ਕਿੱਟ ਦੇ ਵਿੱਚ ਆਪਾਂ ਦੇਖ ਰਹੇ ਹਾਂ ਡਿਫਰੈਂਟ ਡਿਫਰੈਂਟ ਜਿਹੜੀਆਂ ਨੇ ਬੋਟਲਸ ਪਈਆਂ ਨੇ, ਤੇ ਆਪਾਂ ਦੱਸੋਗੇ ਕਿ ਕਿਸ ਤਰੀਕੇ ਨਾਲ ਇਹ ਡਿਫਰੈਂਟ ਡਿਫਰੈਂਟ ਜਿਹੜੇ ਨੇ ਯੂਜ਼ ਕਰ ਸਕਦੇ ਤੇ ਇਹ ਕਿੱਥੋਂ ਮਿਲਣ ਵਾਲੀ ਹੈ ਤੇ ਕਿੰਨੇ ਇਹਦੇ ਪ੍ਰਾਈਸ ਜਿਹੜੇ ਹੋਣਗੇ?
ਹਾਂਜੀ, ਅ, ਜਿਹੜੀ ਇਹ ਕਿੱਟ ਹੈਗੀ ਇਹ ਤੁਹਾਨੂੰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਮਾਈਕਰੋਬਾਇਓਲੋਜੀ ਵਿਭਾਗ ਤੋਂ ਮਿਲ ਜਾਊਗੀ ਤੇ ਇਹਦੀ ਜਿਹੜੀ ਕੀਮਤ ਹੈ ਉਹ ਸੱਠ ਰੁਪਏ ਹੈ।
ਜੀ। ਜੀ।
ਤੁਸੀਂ ਇਸਤੇਮਾਲ ਕਿਵੇਂ ਕਰਨੀ ਹੈ? ਤੁਸੀਂ ਦੇਖੋ, ਇਹ ਬਾਹਰ ਜਿਹੜੀ ਇਹ ਸੀਲ ਲੱਗੀ ਹੋਈ ਹੈ।
ਜੀ।
ਤੁਸੀਂ ਇਹ ਸੀਲ ਭੰਨ ਕੇ ਅੰਦਰ ਤੁਸੀਂ ਦੇਖੋਗੇ ਰਬੜ ਸਟਾਪਰ ਹੈਗਾ, ਠੀਕ ਹੈ? ਰਬੜ ਸਟਾਪਰ ਖੋਲ ਕੇ ਸਾਫ਼ ਹੱਥਾਂ ਨਾਲ ਤੁਸੀਂ ਚਾਹੇ ਅਗਰ ਤਾਂ ਫੋਰਸੈਪ ਵਗੈਰਾ ਹੈਗਾ ਘਰ ਵਿੱਚ, ਤੁਸੀਂ ਗੈਸ ਉੱਪਰ ਗਰਮ ਕਰਕੇ ਪ੍ਰੋਪਰਲੀ ਚੰਗੀ ਤਰ੍ਹਾਂ, ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਜਿਹੜਾ ਵੀ ਫੂਡ ਸੈਂਪਲ ਤੁਸੀਂ ਟੈਸਟ ਕਰਨਾ ਹੈ ਉਹ ਥੋੜਾ ਜਿਹਾ ਲੈ ਕੇ, ਠੀਕ ਹੈ, ਅਗਰ ਫੋਰਸੈਪ ਨਹੀਂ ਹੈਗਾ ਤਾਂ ਤੁਸੀਂ ਹੱਥਾਂ ਨਾਲ ਵੀ ਕਰ ਸਕਦੇ ਹੋ, ਪਰ ਹੱਥ ਜਿਹੜੇ ਉਹ ਸਾਫ਼ ਸੁਥਰੇ ਹੋਣ ਹਾਂ, ਸਾਫ਼ ਸੁਥਰੇ ਹੋਣੇ ਚਾਹੀਦੇ।
ਸੁਥਰੇ।
ਤੇ ਅਗਰ ਗਲਵਜ਼ ਵਗੈਰਾ ਹੈਗੇ ਤਾਂ ਬੜੀ ਚੰਗੀ ਗੱਲ ਹੈ, ਤੁਸੀਂ ਗਲਵਜ਼ ਇਸਤੇਮਾਲ ਕਰ ਸਕਦੇ ਹੋ। ਤੇ ਤੁਸੀਂ ਇਹਦੇ ਅੰਦਰ ਪਾ ਦੇਣਾ, ਅਸੀਂ ਹੁਣੀ ਡੈਮੋ ਕਰਨਗੇ, ਬਸ ਬਰਨਰ ਔਨ ਹੋ ਜਾਏ ਤੇ ਤੁਸੀਂ ਦੇਖੋ ਇਹ ਲਿਕੁਇਡ ਮੀਡੀਆ ਹੈ।
ਜੀ।
ਠੀਕ ਹੈ, ਤੁਸੀਂ ਇਸ ਅੰਦਰ ਪਾ ਦੇਣਾ ਹੈ। ਇਹ ਕੀ ਕਰਦਾ ਹੈ? ਇਹ ਨਿਊਟ੍ਰੀਐਂਟਸ ਦਿੰਦਾ ਹੈ ਉਹ ਬੈਕਟੀਰੀਆ ਨੂੰ ਕਿ ਅਗਰ ਉਹ ਕਮ ਸੰਖਿਆ ਵਿੱਚ ਵੀ ਹੈਗੇ ਤਾਂ ਵੀ ਉਹ ਪ੍ਰਫੁੱਲਿਤ ਹੋ ਜਾਣ।
ਅੱਛਾ।
ਤਾਂ ਉਹ ਤੋਂ ਕੋਈ ਚਾਰ ਪੰਜ ਘੰਟੇ ਬਾਅਦ ਤੁਸੀਂ ਕੀ ਕਰੋਗੇ, ਇਸ ਮੀਡੀਆ ਨੂੰ ਐਦਾਂ ਹੀ ਸੋਲਿਡ ਉੱਪਰ ਹਿਲਾਓਗੇ ਚੰਗੀ ਤਰ੍ਹਾਂ ਤੇ ਫਿਰ ਇਹਨੂੰ ਬਸ ਇੱਦਾਂ ਰੱਖ ਦੋਗੇ ਰੂਮ ਟੈਂਪਰੇਚਰ ਤੇ।
ਹਾਂ।
ਕੋਸ਼- ਕੋਸ਼ਿਸ਼ ਕਰੋ ਰਸੋਈ ਜਾਂ ਕਿਸੇ ਉਸ ਜਗ੍ਹਾ ਤੁਸੀਂ ਰੱਖ ਦਿਓ।
ਹਾਂ।
ਤੇ ਉਸ ਤੋਂ ਬਾਅਦ ਤੁਸੀਂ ਕੀ ਦੇਖੋਗੇ ਕਿ ਅਠਤਾਲੀ ਘੰਟੇ ਬਾਅਦ ਅਗਰ ਤਾਂ ਰੰਗ ਦਾ ਚੇਂਜ ਹੈ, ਜਿਹੜੇ ਵੀ ਰੰਗ ਦਰਸਾਏ ਗਏ ਨੇ ਉਸ ਹਿਸਾਬ ਨਾਲ, ਤਾਂ that means ਜਿਹੜਾ ਖਾਣਾ ਹੈ ਉਹਦੇ ਅੰਦਰ ਕੀਟਾਣੂ ਸੀਗੇ।
ਹਾਂ। ਸੀਗੇ।
ਹਾਂਜੀ, ਤੇ ਜੇ ਰੰਗ ਇਹੀ ਰਹਿੰਦਾ ਹੈ ਸੇਮ, ਤਾਂ that means ਕਿ ਤੁਹਾਡਾ ਜਿਹੜਾ ਖਾਣਾ ਹੈ ਉਹ ਬਿਲਕੁਲ ਸਾਫ਼ ਸੁਥਰਾ ਸੀਗਾ, ਉਹਦੇ ਅੰਦਰ ਕੋਈ ਵੀ ਪੈਥੋਜਨ ਜਾਂ ਬਿਮਾਰੀ ਕਾਜ਼ ਕਰਨੇ ਵਾਲਾ ਬੈਕਟੀਰੀਆ ਨਹੀਂ ਸੀਗਾ।
ਜੀ ਮੈਮ, ਵੈਸੇ ਇੱਕ ਸਵਾਲ ਹੋਰ ਪੁੱਛਣਾ ਚਾਹੂੰਗੀ, ਮੇਰਾ ਪਰਸਨਲ ਸਵਾਲ ਹੈ ਕਿ ਕਿਹੜੀ ਵੈਜੀਟੇਬਲ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਿਆਦਾ ਜਿਹੜੇ ਕੀਟਾਣੂ ਆ ਪਾਏ ਜਾਂਦੇ, ਸਭ ਤੋਂ ਵੱਧ ਜਿਹੜੀ ਕਿ ਕਿਹਦੇ ਵਿੱਚ ਕਿ- ਕਿਹੜੀ ਸੰਖਿਆ ਦੇ ਵਿੱਚ ਜਿਹੜੇ ਵੈਜੀਟੇਬਲ ਦੇ ਵਿੱਚ ਕੀਟਾਣੂ ਹੁੰਦੇ ਨੇ?
ਆ ਨਹੀਂ, ਐਸਾ ਤਾਂ ਕੁਝ ਵੀ ਨਹੀਂ ਹੈ ਕਿ ਕਿਸ ਵੈਜੀਟੇਬਲ ਵਿੱਚ ਹੁੰਦੇ ਨੇ, ਉਹ ਤਾਂ ਪ੍ਰੋਪਰ ਹੈਂਡਲਿੰਗ ਉੱਪਰ ਡਿਪੈਂਡ ਕਰਦਾ ਹੈ। ਫੋਰ ਐਗਜ਼ਾਮਪਲ, ਅਗਰ ਤੁਸੀਂ ਜਿਹੜੇ ਵੈਜੀਟੇਬਲ ਸੋਇਲ ਅੰਦਰ ਹੁੰਦੀਆਂ ਨੇ, ਹੈ ਨਾ, ਤੁਸੀਂ ਗੱਲ ਕਰੋ ਤਾਂ ਸੋਇਲ ਨਾਲ ਦੇ ਨਾਲ ਆ ਰਹੀ ਹੈ, ਹੈ ਨਾ? ਬਟ ਇਹ ਹੈ ਕਿ ਅਗਰ ਪ੍ਰੋਪਰਲੀ ਅਸੀਂ ਚੰਗੀ ਤਰ੍ਹਾਂ ਵਾਸ਼ ਕਰ ਰਹੇ ਹੈਗੇ ਤੇ ਜਿਹੜੇ ਮਾਰਕੀਟ ਵਿੱਚ ਜਿਹੜੇ ਸਬਜ਼ੀ ਦੇ ਵੈਂਡਰਸ ਹੈਗੇ, ਉਹਨਾਂ ਨੇ ਚੰਗੀ ਤਰ੍ਹਾਂ ਸਬਜ਼ੀ ਰੱਖੀ ਹੋਈ ਹੈ, ਤਾਂ ਉਹਦੇ ਵਿੱਚ ਉਸ ਕੀਟਾਣੂ ਨਹੀਂ ਆਣਗੇ।
ਹੂੰ। ਜੀ। ਜੀ।
ਤੁਸੀਂ ਪ੍ਰੋਪਰਲੀ ਵਾਸ਼ ਕਰੋਗੇ ਤਾਂ ਅਸੀਂ ਐਦਾਂ ਨਹੀਂ ਡਿਫਰੈਂਸ਼ੀਏਟ ਕਰ ਸਕਦੇ ਕਿ ਇਹ ਵਾਲੀ ਜਿਹੜੀ ਸਬਜ਼ੀ ਹੈ, ਇਹਦੇ ਅੰਦਰ ਜ਼ਿਆਦਾ ਕੀਟਾਣੂ ਹੈ, ਇਹ ਵਾਲੀ ਜਿਹੜੀ ਇਹਦੇ ਅੰਦਰ ਘੱਟ ਕੀਟਾਣੂ।
ਹੂੰ। ਹੂੰ। ਘੱਟ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਸੋ ਹੁਣੇ ਅਸੀਂ ਤੁਹਾਨੂੰ ਲਾਈਵ ਡੈਮੋ ਵੀ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਯੂਜ਼ ਕਰਕੇ ਤੁਸੀਂ ਪਤਾ ਲਗਾ ਸਕਦੇ ਹੋ ਕਿ ਤੁਹਾਡੀ ਜਿਹੜੀ ਵੈਜਿਸ ਹੈ ਉਹਦੇ ਵਿੱਚ ਕਿੰਨੇ ਕੁ ਕੀਟਾਣੂ ਨੇ, ਜਿਹੜੀ ਤੁਹਾਡੀ ਵੈਜਿਸ ਹੈ ਉਹ ਬਿਲਕੁਲ ਕੀਟਾਣੂ ਫਰੀ ਹੈ ਕਿ ਨਹੀਂ ਹੈ।
ਹਾਂਜੀ, ਬਸ ਹੁਣੀ ਅਸੀਂ ਲਾਈਵ ਡੈਮੋ ਕਰਨਗੇ ਤਾਂ ਉਹ ਦੇਖ ਕੇ ਸਾਨੂੰ ਪੂਰਾ ਪਤਾ ਚੱਲ ਜਾਵੇਗਾ ਕਿ ਘਰ ਵਿੱਚ ਕਿਵੇਂ ਅਸੀਂ ਜਿਹੜਾ ਹੈ ਉਹ ਟੈਸਟ ਯੂਜ਼ ਕਰ ਸਕਦੇ ਹੈਗੇ।
ਬਿਲਕੁਲ। ਯੂਜ਼ ਕਰ ਸਕਦੇ ਹੋ। ਬਿਲਕੁਲ।
ਤੁਸੀਂ ਇਹੀ ਚੀਜ਼ ਗੈਸ ਕੋਲੇ ਕਰ ਸਕਦੇ ਹੋ।
ਜੀ।
ਅਸੀਂ ਗੈਸ ਕੋਲੇ ਜਾਂ ਬਰਨਰ ਕੋਲ ਇਸ ਲਈ ਬੋਲਦੇ ਨੇ ਕਿਉਂਕਿ ਜਿਹੜੇ ਕੀਟਾਣੂ ਹੈਗੇ ਉਹ ਹਵਾ ਅੰਦਰ ਵੀ ਹੁੰਦੇ ਹੈ।
ਅੱਛਾ।
ਹਾਂਜੀ, ਤਾਂ ਜਦੋਂ ਅਸੀਂ ਗੈਸ ਚਲਾਉਂਦੇ ਨੇ ਜਾਂ ਇੱਥੇ ਬਰਨਰ ਚਲਾਇਆ ਹੋਇਆ ਹੈ, ਤਾਂ ਜਿਹੜੀ ਇਹਦੀ ਆਸ-ਪਾਸ ਦੀ ਹਵਾ ਹੈਗੀ, ਉਹ ਸਾਰੀ ਦੀ ਸਾਰੀ ਜਿਹੜੀ ਆ ਉਹ ਸਾਫ਼ ਹੋ ਜਾਂਦੀ ਹੈ, ਉਹ ਗਰਮ ਹੋ ਜਾਂਦੀ ਹੈ।
ਹੂੰ। ਹੂੰ। ਜੀ।
ਤੇ ਜੇ ਗਰਮ ਹਵਾ ਹੈ ਤਾਂ ਉੱਥੇ ਕਿੱਥੇ ਵੀ ਜਿਹੜੇ ਕੀਟਾਣੂ ਹੈ ਉਹ ਨਹੀਂ ਜਾਂਦੇ।
ਉਹ ਨਹੀਂ ਹੋਣਗੇ, ਵਿਜ਼ਿਬਿਲਟੀ ਘੱਟ ਜਾਂਦੀ ਹੈ।
ਹਾਂਜੀ ਹਾਂਜੀ। ਤੇ ਜੇ ਅਸੀਂ ਫੋਰਸੈਪ <coughs> ਨਾਲ ਕਰ ਰਹੇ ਹੈਗੇ ਤਾਂ ਤੁਸੀਂ ਬਸ ਐਦਾਂ ਹੀ ਗੈਸ ਕੋਲੇ ਆਪਣੇ ਫੋਰਸੈਪ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ ਹੈ।
ਹੂੰ। ਜੀ।
ਤੇ ਗਰਮ ਕਰਨ ਤੋਂ ਬਾਅਦ ਇਹਨੂੰ ਠੰਡਾ ਕਰ ਲੈਣਾ, ਕਿਉਂਕਿ ਅਗਰ ਤੁਸੀਂ ਗਰਮ ਨਾਲ ਚੱਕੋਗੇ ਖਾਣਾ ਤਾਂ ਉਹ ਕੀਟਾਣੂ ਜਿਹੜੇ ਨੇ ਉਹ ਗਰਮੀ ਨਾਲ ਹੀ ਮਰ ਸਕਦੇ।
ਹੂੰ। ਮਰ ਜਾਣਗੇ।
ਹਾਂਜੀ,
ਅੱਛਾ, ਇਹਨੂੰ ਗਰਮ ਕਰਕੇ ਠੰਡਾ ਕਰਨ ਦਾ ਕੀ ਲੌਜਿਕ ਹੈ?
ਕਿਉਂਕਿ ਇਸ ਫੋਰਸੈਪ ਅੰਦਰ ਵੀ ਜਿਹੜੇ ਹੈ ਉਹ ਕੀਟਾਣੂ ਹੋ ਸਕਦੇ ਹੈਗੇ। ਜਿਵੇਂ ਕਿ ਅਸੀਂ ਹੱਥ ਧੋਂਦੇ ਨੇ ਤਾਂ ਹੱਥ ਵੀ ਇਸ ਲਈ ਧੋਂਦੇ ਨੇ ਕਿ ਜਿਹੜੇ ਕੀਟਾਣੂ ਹੱਥ ਉੱਤੇ ਹੈ ਉਹ ਸਾਰੇ ਦੇ ਸਾਰੇ ਖਤਮ ਹੋ ਜਾਣ, ਮਰ ਜਾਣ ਮਰ ਜਾਣ।
ਹੂੰ। ਹੂੰ। ਮ- ਖਤਮ ਹੋ ਜਾ, ਮਰ ਜਾਣ।
ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਵੀ ਫੂਡ ਸੈਂਪਲ ਤੁਸੀਂ ਟੈਸਟ ਕਰਨਾ ਹੈ ਉਹ ਬਹੁਤ ਘੱਟ ਕੁਆਂਟੀਟੀ ਵਿੱਚ, ਬਸ ਇੰਨਾ ਕੁ ਕਾਫੀ ਹੈਗਾ।
ਜੀ, ਇਹ ਰਾਈਸ ਨੇ।
ਇਹ ਰਾਈਸ ਨੇ।
ਜੀ।
ਤਾਂ ਬਸ ਸਟੋਪਰ ਲਾ ਕੇ ਤੁਸੀਂ ਇਹਦੇ ਅੰਦਰ ਜਿਹੜਾ ਸੈਂਪਲ ਹੈ ਉਹ ਪਾ ਦੇਣਾ ਹੈ।
ਹੂੰ। ਜਾਂ ਇਹ ਤਾਂ ਨਹੀਂ ਹੈਗਾ ਵੀ ਜ਼ਿਆਦਾ ਕੁਆਂਟੀਟੀ ਦੇ ਵਿੱਚ ਪਾਣਾ ਹੈ, ਇਹ ਹੈ ਕਿ ਘੱਟ ਦੇ ਵਿੱਚ ਵੀ ਪਾ ਸਕਦੇ ਹੋ?
ਨਹੀਂ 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 ਨਹੀਂ, ਘੱਟ ਹੀ ਕੁਆਂਟੀਟੀ ਵਿੱਚ ਪਾਉਣਾ ਹੈ, ਕਿਉਂਕਿ ਇਹਦੇ ਅੰਦਰ ਜਿਹੜਾ ਇਹ ਲਿਕੁਇਡ ਮੀਡੀਆ ਹੈਗਾ, ਇਹ ਤੁਸੀਂ ਦੇਖੋ ਦੋ ਦਾਣੇ ਆ ਗਏ, ਇਹ ਬਹੁਤ ਹੈਗੇ।
ਹਾਂ। ਹਾਂਜੀ। ਅੱਛਾ।
ਹਾਂਜੀ, ਤਾਂ ਜਿਹੜਾ ਲਿਕੁਇਡ ਮੀਡੀਆ ਹੈਗਾ ਉਹ ਇਹਨੂੰ ਇਹਦੇ ਵਿੱਚ ਜਿਹੜੇ ਵੀ ਕੀਟਾਣੂ ਹੋਣਗੇ ਉਹਨੂੰ ਆਪਣੇ ਆਪ ਪ੍ਰਫੁੱਲਿਤ ਕਰ ਦੇਊਗਾ।
ਹਾਂ। ਹੂੰ। ਜੀ, ਮਤਲਬ ਇਹਦੇ ਉਹ ਚੌਲ ਦੇ ਦਾਣੇ ਨਾਲ ਹੀ ਪਤਾ ਲੱਗ ਜੂਗਾ ਕਿ ਤੁਹਾਡਾ ਜਿਹੜਾ ਖਾਣਾ ਹੈ ਕਿੰਨਾ ਕੁ ਮਤਲਬ ਕੀਟਾਣੂ ਫਰੀ ਹੈ ਤੇ ਕਿੰਨਾ ਕੁ ਕੀਟਾਣੂ ਵਾਲਾ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ। ਤੇ ਇਹਨੂੰ ਚੰਗੀ ਤਰ੍ਹਾਂ ਬਸ ਮਸਲ ਕੇ ਅਸੀਂ ਪਾਤਾ। ਹੁਣ ਅਸੀਂ ਦੋ ਚਾਰ ਘੰਟੇ ਲਈ ਇੱਦਾਂ ਹੀ ਰੱਖਣਗੇ, ਉਸ ਤੋਂ ਬਾਅਦ ਇਹਨੂੰ ਫੈਲਾ ਦੇਣਗੇ।
ਹੂੰ। ਹਾਂ। ਅੱਛਾ।
ਫੈਲਾਉਣ ਤੋਂ ਬਾਅਦ ਤੁਸੀਂ ਅਠਤਾਲੀ ਘੰਟੇ ਲਈ ਇਹਨੂੰ ਰੂਮ ਟੈਂਪਰੇਚਰ 'ਤੇ ਰੱਖਣਾ। ਰੂਮ ਟੈਂਪਰੇਚਰ 'ਤੇ ਮੇਰਾ ਮਤਲਬ ਹੈ ਅਠਾਈ ਤੋਂ ਤੀਹ ਡਿਗਰੀ ਸੈਲਸੀਅਸ, ਪਰ ਜਿਵੇਂ ਕਿ ਅੱਜ ਕੱਲ੍ਹ ਨਹੀਂ ਹੁੰਦਾ ਤਾਂ ਕੋਸ਼ਿਸ਼ ਕਰੋ ਤੁਸੀਂ ਚੁੱਲ੍ਹੇ ਕੋਲ ਜਾਂ ਫਿਰ ਕਿਚਨ ਅੰਦਰ ਰੱਖ ਦਿਓ।
ਜੀ। ਕਿਚਨ ਅੰਦਰ ਰੱਖ ਦਿਓ।
ਹਾਂਜੀ, ਤੇ ਦੋ ਦਿਨਾਂ ਬਾਅਦ ਜਿਹੜਾ ਹੈ ਉਹ ਇਹਦੇ ਵਿੱਚ ਅਗਰ ਰੰਗ ਦੀ ਤਬਦੀਲੀ ਆ ਜਾਂਦੀ ਹੈ ਤਾਂ
ਹਾਂ, ਮੈਮ ਕਿਹੜਾ ਰੰਗ ਜਿਹੜਾ ਆ ਹੋ ਜੂਗਾ ਇਹਦਾ?
ਉਹ ਤਾਂ ਡਿਪੈਂਡ ਕਰਦਾ ਕਿ ਕਿਹੜਾ ਕੀਟਾਣੂ ਮੌਜੂਦ ਹੈ। ਜਿਵੇਂ ਕਿ ਮੈਂ ਦੱਸਿਆ ਉਹ ਚਾਰਟ ਅੰਦਰ ਕਿ ਕਾਲਾ ਰੰਗ ਆ ਜਾਂਦਾ ਹੈ ਤਾਂ ਕਿਹੜਾ ਹੈ, ਸਟੈਫਾਈਲੋਕੋਕਸ ਹੁੰਦਾ ਹੈ, ਜਾਂ ਫਿਰ ਭੂਰਾ ਰੰਗ ਆ ਜਾਂਦਾ ਹੈ ਤਾਂ ਕਲੈਬਸੀਲਾ ਹੁੰਦਾ ਨਿਮੋਨੀ, ਉੱਦਾਂ ਹੀ ਸ਼ਾਈਜੇਲਾ ਹੁੰਦਾ ਜੇ ਲਾਲ ਰੰਗ ਆ ਜਾਂਦਾ, ਤਾਂ ਉਸ ਨਾਲ ਜਿਹੜਾ ਹੈ ਉਹ ਸਾਨੂੰ ਡਿਫਰੈਂਟ ਡਿਫਰੈਂਟ ਤਰ੍ਹਾਂ ਦੀ ਬਿਮਾਰੀਆਂ ਜਾਂ food poisoning ਹੋ ਜਾਂਦੀ ਹੈ।
ਅੱਛਾ। ਹਾਂ। ਹੂੰ ਹੂੰ ਹੂੰ। ਸੋ ਆ ਲਓ ਜੀ, ਤੁਹਾਨੂੰ ਦਿਖਾਤਾ ਹੈ ਕਿ ਕਿਸ ਤਰੀਕੇ ਨਾਲ ਤੁਸੀਂ food poisoning ਤੋਂ ਜਿਹੜਾ ਹੈ ਬਚ ਸਕਦੇ ਹੋ। ਜੇਕਰ ਤੁਸੀਂ ਵੀ ਲੈਣਾ ਚਾਹੁੰਦੇ ਹੋ ਤਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਆ ਕੇ ਇੱਥੇ ਜ਼ਰੂਰ ਵਿਜ਼ਿਟ ਕਰ ਲਿਓ, ਕਿਉਂਕਿ ਇੱਥੇ ਜਿਹੜੀ ਹੈ ਆ ਜਿਹੜੇ ਜਿੰਨੇ ਕਿ food poisoning ਜਿਨ੍ਹਾਂ ਨੂੰ ਹੁੰਦਾ ਹੈ, ਉਹਨਾਂ ਦਾ ਜਿਹੜਾ ਇਲਾਜ ਆਪਾਂ ਕਹਿ ਸਕਦੇ ਬਹੁਤ ਸਸਤੇ ਤੇ ਘੱਟ ਰੇਟਾਂ ਦੇ ਵਿੱਚ ਆਪਾਂ ਕਹਿ ਸਕਦੇ ਹੋ ਰਿਹਾ, ਕਿਉਂਕਿ ਇੱਕ ਵੱਡੀ ਮਾਤਰਾ ਦੇ ਵਿੱਚ ਪਤਾ ਲੱਗ ਰਿਹਾ ਕਿ ਕਿੰਨਾ ਕੁ ਜ਼ਿਆਦਾ ਫੂਡ ਜਿਹੜਾ ਹੈ ਸਹੀ ਹੈ ਜਾਂ ਗਲਤ ਹੈ ਤੇ ਤੁਹਾਡੀ ਹੈਲਥ ਜਿਹੜੀ ਹੈ ਕਿਸ ਤਰੀਕੇ ਨਾਲ ਸਹੀ ਰੱਖ ਸਕਦਾ ਹੈ। ਸੋ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਸੇਵਾ ਸਿੰਘ ਨਾਲ।